ਔਰ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਸ਼ਾਹਬਾਜ਼ ਸ਼ਰੀਫ ਨਿਊਯਾਰਕ ਆ ਰਹੇ ਨੇ ਔਰ ਅਗੇਨ ਜਨਰਲ ਫੀਲਡ ਮਾਰਸ਼ਲ ਆਸਿਮ ਮੁਨੀਰ ਉਹਨਾਂ ਦੇ ਨਾਲ ਆ ਰਹੇ ਨੇ। ਔਰ ਜਿਹੜੀ ਉਹਨਾਂ ਦੇ ਪ੍ਰੋਮੀਨੈਂਟ ਚੈਨਲ ਜੀਓ ਨਿਊਜ਼ ਹੈ ਪਾਕਿਸਤਾਨ ਦਾ, ਉਹਨਾਂ ਨੇ ਖਬਰ ਬ੍ਰੇਕ ਕੀਤੀ ਹੈ ਕਿ ਆਲਰੇਡੀ ਪੱਚੀ ਸਤੰਬਰ ਨੂੰ ਸਾਈਡ ਲਾਈਨ ਦੇ ਉੱਤੇ, ਉਹਨੂੰ ਸਾਈਡ ਲਾਈਨ ਮੀਟਿੰਗ ਕਹਿੰਦੇ ਨੇ, ਹਰ ਐਡਰੈਸ ਉਹਨਾਂ ਨੇ ਯੂਐਨ ਚ ਕਰਨਾ ਹੈ, ਜਿਹੜਾ ਵੀ ਉਹਨਾਂ ਦਾ ਦਿਨ ਅਗਲਾ ਜਾਂ ਪਿਛਲਾ ਹੋਏਗਾ। ਲੇਕਿਨ ਅ, ਜਿਹੜਾ ਪਹਿਲਾ ਓਪਨਿੰਗ ਸਪੀਕਰ ਬ੍ਰਾਜ਼ੀਲ ਹੁੰਦਾ ਹੈ ਮੋਸਟਲੀ, ਫਿਰ ਪ੍ਰਾਈਮ ਮਿਨਿਸਟਰ ਟਰੰਪ ਹੁੰਦਾ ਹੈ। ਸੋ ਆਬਵੀਅਸਲੀ ਮੋਸਟ ਲਾਈਕਲੀ ਪੱਚੀ ਸਤੰਬਰ ਨੂੰ ਹੀ ਐਡਰੈਸ ਹੋਏਗਾ ਟਰੰਪ ਦਾ, ਉਸੇ ਦਿਨ ਹੀ ਉਹ ਨਿਊਯਾਰਕ ਆਏਗਾ, ਬਹੁਤੀ ਦੇਰ ਨਹੀਂ ਹੁੰਦੀ ਵੀ ਕਰਕੇ ਵਾਪਸ ਚਲੇ ਜਾਂਦੇ ਨੇ। ਔਰ ਉਸੇ ਦਿਨ ਹੀ ਅ, ਜਿਹੜਾ ਪੱਚੀ ਅ, ਸਤੰਬਰ ਨੂੰ ਸਾਈਡਲਾਈਨ ਦੇ ਉੱਤੇ ਪ੍ਰੈਜ਼ੀਡੈਂਟ ਟਰੰਪ ਔਰ ਸ਼ਾਹਬਾਜ਼ ਸ਼ਰੀਫ ਦੀ ਮੀਟਿੰਗ ਹੋਏਗੀ ਔਰ ਇਸ ਦੇ ਵਿੱਚ ਜਿਹੜਾ ਹੈ ਜਨਰਲ ਮੁਨੀਰ, ਆਸਿਮ ਮੁਨੀਰ ਵੀ ਸ਼ਾਮਲ ਹੋਣਗੇ। ਇੰਡੀਆ ਨਾਲ ਜਿਹੜੀ ਸੱਤ, ਅੱਠ, ਨੌਂ, ਦਸ ਮਈ ਨੂੰ ਡਰੋਨ ਮਿਸਾਈਲ ਵਾਰ 'ਚ ਪਾਕਿਸਤਾਨ ਨੇ ਭਾਰਤ ਨੂੰ ਸ਼ਿਕਸਤ ਦਿੱਤੀ ਹੈ, ਉਹਨੇ ਪਾਕਿਸਤਾਨ ਦਾ ਰੁਤਬਾ ਜਿਹੜਾ ਬੜਾ ਉੱਚਾ ਕੀਤਾ ਹੈ। ਔਰ ਇਹ ਜਿਹੜੀ ਅ, ਮੁਲਾਕਾਤ ਹੈ, ਉਹਦੇ ਚ ਪੋਸੀਬਲ ਹੈ ਕਿ ਵੀ ਕੋਈ ਹੋਰ ਗੱਲਾਂ ਵੀ ਡਿਸਕਸ ਹੋਣਗੀਆਂ, ਕਿਉਂਕਿ ਕਤਰ ਔਰ ਸਾਊਦੀ ਅਰੇਬੀਆ, ਉਹਨਾਂ ਦੀ ਵੀ ਇਸ ਦੇ ਉੱਤੇ ਪਾਕਿਸਤਾਨ ਨੂੰ ਮੁਕੰਮਲ ਹਮਾਇਤ ਹੈ। ਔਰ ਅਮਰੀਕਾ ਨੂੰ ਵੀ ਥੋੜਾ ਬਹੁਤ ਹੈ ਕਿ ਵੀ ਜਿਹੜਾ ਕਤਾਰ ਜਾਂ ਕਤਰ ਜਿਹੜਾ ਉਹਦਾ ਰੋਲ ਸੀ, ਉਹਨੂੰ ਈਵਨ ਮਾਰਕੋ ਰੂਬੀਓ ਨੇ ਕਿਹਾ ਕਿ ਜੀ ਤੁਸੀਂ ਜਾਰੀ ਰੱਖੋ ਗੱਲਬਾਤ ਔਰ ਅਸੀਂ ਸਪੈਸ਼ਲ ਡੀਲ ਵੀ ਦੂ, ਲੇਕਿਨ ਜਿਹੜਾ ਵਿਸ਼ਵਾਸ ਹੈ ਉਹ ਖਤਮ ਹੋ ਗਿਆ। ਹੁਣ ਇਸ ਸਾਰੇ ਦੇ ਚੱਲਦੇ ਆ ਜਿਹੜਾ ਇੱਕ ਪਾਸੇ ਅਸੀਂ ਵੀ ਇੰਟਰਸਟਿੰਗਲੀ ਇਸ ਸਾਰੇ ਨੂੰ ਕਲੋਜ਼ਲੀ ਜਿਹੜਾ ਉਹ ਵਾਚ ਕਰਾਂਗੇ ਕਿ ਭਾਈ ਇਸ ਸਾਰੇ ਮੀਟਿੰਗ ਚੋਂ ਕੀ ਨਿਕਲਦਾ ਹੈ।